ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਰਾਗ ਬਿਲਾਵਲ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਅੰਗ 803 ਤੇ ਸਵਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ, ਸਤਿਨਾਮ ਸ੍ਰੀ ਵਾਹਿਗੁਰੂ। ਬਿਲਾਵਲ ਮਹੱਲਾ ਪੰਜਵਾਂ, ਬਿਲਾਵਲ ਰਾਗ ਹੈ। ਬਿਲਾਵਲ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਹੈ। ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੋ ਬਖਸ਼ਿਸ਼ ਕਰਦੇ ਹਨ, ਐਸਾ ਗੁਰੂ ਵੱਡੇ ਭਾਗਾਂ ਨਾਲ ਮਿਲਦਾ ਹੈ। ਗੁਰੂ ਤਾਂ ਬੇਅੰਤ ਹਨ ਜਗਤ ਦੇ ਵਿੱਚ, ਕੋਈ ਨਾ ਕੋਈ, ਹਰ ਬੰਦਾ ਕਿਤੇ ਨਾ ਕਿਤੇ ਜੁੜਿਆ ਹੋਇਆ, ਕਿਤੋਂ ਕੁਝ ਸਿੱਖ ਰਿਹਾ ਹੈ। ਹਰ ਬੰਦਾ ਕਿਤੇ ਨਾ ਕਿਤੇ ਜੁੜਿਆ ਹੋਇਆ, ਕੋਈ ਡੇਰੇ ਨਾਲ ਜੁੜਿਆ ਹੋਇਆ, ਕਿਸੇ ਸਾਧ ਸੰਤ ਨਾਲ ਜੁੜਿਆ ਹੋਇਆ, ਕੋਈ ਕਿਤੇ ਜੁੜਿਆ ਹੋਇਆ, ਕੋਈ ਕਿਤੇ ਜੁੜਿਆ ਹੋਇਆ। ਪਰ ਸਹੀ ਰਸਤਾ ਦੱਸਣ ਵਾਲਾ ਜਿਹੜਾ ਗੁਰੂ ਹੈ, ਉਹ ਕਿਸੇ ਵੱਡੇ ਭਾਗਾਂ ਵਾਲੇ ਨੂੰ ਮਿਲਦਾ ਹੈ। ਜਿਹੜਾ ਗੁਰੂ ਸਾਨੂੰ ਜੰਮਣ ਮਰਨ ਦੀ ਗੇੜ ਚੋਂ ਕੱਢ ਦੇਵੇ, ਉਹ ਗੁਰੂ ਵੱਡੇ ਭਾਗਾਂ ਨਾਲ ਮਿਲਦਾ ਹੈ। ਉਹ ਗੁਰੂ ਕਿਹੜਾ ਹੈ? ਜਿਹੜਾ ਆਪ ਮੁਕਤ ਮੋਹਿ ਤਾਰੇ। ਜਿਹੜਾ ਆਪ ਮੁਕਤ ਹੋਵੇ, ਉਹੀ ਦੂਜੇ ਨੂੰ ਤਾਰ ਸਕਦਾ। ਜਿਹੜਾ ਆਪ ਹੀ ਜੰਮਣ ਮਰਨ ਦੇ ਗੇੜ 'ਚ ਪਿਆ ਹੋਵੇ ਗੁਰੂ, ਉਹ ਦੂਜੇ ਨੂੰ ਜੰਮਣ ਮਰਨ ਦੇ ਗੇੜ 'ਚੋਂ ਕਿਵੇਂ ਕੱਢ ਸਕਦਾ? ਕਿਉਂਕਿ ਗੁਰੂਆਂ ਦੀਆਂ ਵੀ ਜੂਨੀਆਂ, ਕੇਤੇ ਗੁਰ ਚੇਲੇ ਪੁਨ ਹੁਆ, ਗੁਰੂ ਸਾਹਿਬ ਦੀ ਪੰਕਤੀ ਹੈ। ਕਹਿੰਦੇ ਪਤਾ ਨਹੀਂ ਮੈਂ ਕਿੰਨੀ ਕੁ ਵਾਰੀ ਗੁਰੂ ਬਣ ਚੁੱਕਿਆ ਹਾਂ, ਕਿੰਨੀ ਕੁ ਵਾਰੀ ਮੈਂ ਚੇਲਾ ਬਣ ਚੁੱਕਿਆ। ਇਹ ਵੀ ਜੂਨੀ ਹੈ। ਗੁਰੂਆਂ ਦੀਆਂ ਵੀ ਜੂਨੀਆਂ, ਗੁਰੂ ਵੀ ਜੂਨੀਆਂ 'ਚ ਪੈਂਦੇ ਹਨ। ਕਾਚੇ ਗੁਰ ਤੇ ਮੁਕਤ ਨਾ ਹੁਆ। ਜਿਹੜੇ ਕੱਚੇ ਗੁਰੂ ਹਨ, ਉਹ ਵੀ ਜੂਨੀਆਂ 'ਚ ਭਟਕ ਰਹੇ ਹਨ। ਜੰਮਣ ਮਰਨ ਦੇ ਗੇੜ 'ਚੋਂ ਕੱਢ ਦੇਣ ਵਾਲਾ ਗੁਰੂ ਇੱਕੋ ਹੈ, ਉਹ ਵੱਡੇ ਭਾਗਾਂ ਵਾਲਿਆਂ ਨੂੰ ਮਿਲਦਾ ਹੈ।
ਜੁੜਿਆ ਹੋਇਆ ਹਰ ਕੋਈ ਕਿਤੇ ਨਾ ਕਿਤੇ। ਇਸ ਕਰਕੇ ਸਤਿਗੁਰੂ ਜੀ ਇਸ ਪਵਿੱਤਰ ਬਚਨਾਂ ਦੇ ਰਾਹੀਂ ਜੋ ਕਹਿ ਰਹੇ ਕਿ ਐਸਾ ਗੁਰੂ, ਐਸਾ ਗੁਰੂ, ਭਾਵ ਗੁਰੂ ਤਾਂ ਬੇਅੰਤ ਹਨ, ਪਰ ਐਸਾ ਗੁਰੂ ਵੱਡੇ ਭਾਗਾਂ ਵਾਲਿਆਂ ਨੂੰ ਮਿਲਦਾ। ਕੁਰਾਹੇ ਪਾਉਣ ਵਾਲੇ ਤਾਂ ਬਹੁਤ ਹਨ, ਸਾਰਾ ਜਗਤ ਕੁਰਾਹੇ ਪਿਆ ਹੋਇਆ ਹੈ। ਜਿਵੇਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਵਈਆ ਪੜ੍ਹਦੇ ਹਾਂ, ਕਾਹੂ ਲੈ ਪਾਹਨ ਪੂਜ ਧਰਿਓ ਸਿਰ। ਬੇਅੰਤ ਐਸੇ ਗੁਰੂ ਹਨ ਜਿਹਨੇ ਪੱਥਰ ਪੂਜਣ ਲਾ ਦਿੱਤੇ ਲੋਕ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਬੇਅੰਤ ਲੋਕ ਹਨ ਪੱਥਰਾਂ ਦੀ ਪੂਜਾ ਕਰਦੇ ਹਨ, ਸਿਰ ਤੇ ਧਰੀ ਫਿਰਦੇ ਹਨ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਸ਼ਿਵਲਿੰਗ, ਸ਼ਿਵਲਿੰਗ ਗਲ 'ਚ ਪਾਈ ਫਿਰਦੇ ਹਨ। ਇੱਧਰ ਜੋੜ ਦਿੱਤੇ ਲੋਕ, ਉਹ ਵੀ ਆਪਣੇ ਆਪ ਨੂੰ ਗੁਰੂ ਕਹਾਉਂਦੇ ਹਨ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਓ ਹਰ ਅਵਾਚੀ ਦਿਸੈ ਮੈਂ, ਕਾਹੂ ਲਖਿਓ ਹਰ ਅਵਾਚੀ ਦਿਸਾ ਮੈਂ। ਕਿਸੇ ਨੇ ਰੱਬ ਨੂੰ ਚੜ੍ਹਦੀ ਵੱਲ ਦੇਖਿਆ, ਚੜ੍ਹਦੀ ਵੱਲ ਨੂੰ ਸਮਝ ਕੇ ਉਧਰ ਨੂੰ ਸਿਰ ਝੁਕਾਉਣੇ ਸ਼ੁਰੂ ਕਰ ਦਿੱਤੇ ਵੀ ਰੱਬ ਚੜ੍ਹਦੀ ਵੱਲ ਹੈ। ਕਾਹੂ ਲਖਿਓ ਹਰ ਅਵਾਚੀ ਦਿਸਾ ਮੈਂ, ਕਾਹੂ ਪਛਾਂ ਕੋ ਸੀਸ ਨਿਵਾਇਓ। ਕਈ ਲੋਕ ਛਿਪਦੀ ਵੱਲ ਨੂੰ, ਉਹ ਰੱਬ ਨੂੰ, ਅੱਲਾ ਨੂੰ ਸਮਝ ਕੇ ਛਿਪਦੀ ਵੱਲ ਨੂੰ ਸਿਰ ਝੁਕਾ ਰਹੇ ਹਨ। ਕਾਹੂ ਪਛਾਂ ਕੋ ਸੀਸ ਨਿਵਾਇਓ। ਕੋਊ ਬੁਤਾਨ ਕੋ ਪੂਜਤ ਹੈ ਪਸ। ਕਈ ਐਸੇ ਮੂਰਖ ਹਨ, ਬੁੱਤਾਂ ਨੂੰ ਪੂਜਣ ਲੱਗ ਪਏ, ਸਮਾਧਾਂ ਨੂੰ ਪੂਜਣ ਲੱਗ ਪਏ। ਇਹ ਪੂਜਣ ਲਾਈ ਹੈ ਕਿਸੇ ਨੇ, ਇਹ ਕੱਚੇ ਗੁਰੂਆਂ ਨੇ ਇੱਧਰ ਲਾ ਦਿੱਤੇ ਸਮਾਧਾਂ ਪੂਜਣ। ਕੋਊ ਬੁਤਾਨ ਕੋ ਪੂਜਤ ਹੈ ਪਸ, ਕੋਊ ਮਿਰਤਾਨ ਕੋ ਪੂਜਨ ਧਾਇਓ। ਮੁਰਦਿਆਂ ਦੀ ਪੂਜਾ ਹੋ ਰਹੀ ਹੈ, ਮੜੀਆਂ ਨੂੰ ਪੂਜਦੇ ਕੋਈ, ਕਬਰਾਂ ਨੂੰ ਪੂਜਿਆ ਜਾ ਰਿਹਾ ਹੈ। ਕੌਣ ਪੂਜਾ ਕਰਾ ਰਿਹਾ ਹੈ? ਇਹ ਵੀ ਤਾਂ ਕੋਈ ਗੁਰੂ ਆ। ਕੱਚੇ ਗੁਰੂ, ਕੱਚੇ ਗੁਰੂ ਇੱਧਰ ਲਾ ਦਿੰਦੇ ਆ।
ਕੋ ਮਰਤਾਨ ਕੋ ਪੂਜਨ ਧਾਇਓ, ਕਹਿੰਦੇ ਕੂਰ ਕਿਰਿਆ ਉਰਝਿਓ ਸਭ ਹੀ ਜਗ, ਸਾਰਾ ਜਗਤ ਕੂਰ ਕਿਰਿਆ ਵਿੱਚ ਉਲਝਾ ਕੇ ਰੱਖ ਦਿੱਤਾ ਇਹਨਾਂ ਕੱਚੇ ਗੁਰੂਆਂ ਨੇ। ਕੂਰ ਕਿਰਿਆ ਉਰਝਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਸ੍ਰੀ ਭਗਵਾਨ ਦਾ ਭੇਦ ਦੱਸਣ ਵਾਲਾ ਗੁਰੂ ਇੱਕੋ ਹੈ, ਉਹ ਵੱਡੇ ਭਾਗਾਂ ਵਾਲਿਆਂ ਨੂੰ ਮਿਲਦਾ। ਆਹ ਮਤਲਬ ਹੈ ਐਸਾ ਗੁਰ, ਐਸਾ ਗੁਰੂ ਵੱਡੇ ਭਾਗਾਂ ਵਾਲਿਆਂ ਨੂੰ ਜੁੜਿਆ ਹੋਇਆ ਹਰ ਬੰਦਾ ਕਿਤੇ ਨਾ ਕਿਤੇ, ਹਰ ਬੰਦਾ ਕਿਤੇ ਨਾ ਕਿਤੇ ਜੁੜਿਆ ਹੋਇਆ ਹੈ। ਪਰ ਸਾਨੂੰ ਐਸਾ ਗੁਰੂ ਮਿਲਿਆ ਹੋਇਆ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ ਜਿਹੜਾ ਆਪਣੇ ਹਿਰਦੇ ਵਿੱਚ ਵਸਾ ਲੈਂਦਾ, ਉਹ ਕੁਰਾਹੇ ਨਹੀਂ ਪਏਗਾ। ਇਹ ਦਰ ਨੂੰ ਛੱਡ ਕੇ ਕਿਸੇ ਹੋਰ ਦਰ ਤੇ ਨਹੀਂ ਜਾਏਗਾ। ਇਹ ਦਰ ਨੂੰ ਛੱਡ ਕੇ। ਸਤਿਗੁਰੂ ਜੀ ਕਹਿੰਦੇ ਹਨ, ਭੂਲੇ ਮਾਰਗ ਜਿਨ੍ਹੈ ਬਤਾਇਆ, ਜਿਸ ਗੁਰੂ ਨੇ ਕੁਰਾਹੇ ਪਏ ਹੋਏ ਨੂੰ ਰਾਹੇ ਪਾ ਦਿੱਤਾ, ਜਿਹੜਾ ਗੁਰੂ ਕੁਰਾਹੇ ਪਏ ਹੋਏ ਨੂੰ ਰਾਹੇ ਪਾ ਦੇਵੇ, ਸਹੀ ਰਸਤਾ ਦੱਸ ਦੇਵੇ, ਐਸਾ ਗੁਰੂ ਕਿਸੇ ਵੱਡੇ ਭਾਗਾਂ ਵਾਲਿਆਂ ਨੂੰ ਮਿਲਦਾ। ਭੂਲੇ ਮਾਰਗ ਜਿਨ੍ਹੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਐਸਾ ਗੁਰੂ ਵੱਡੇ ਭਾਗਾਂ ਵਾਲਿਆਂ ਨੂੰ ਮਿਲਦਾ। ਹੁਣ ਅੱਗੇ, ਸਿਮਰ ਮਨਾ RAM ਨਾਮ ਚਿਤਾਰੇ, ਵਸ ਰਹੇ ਹਿਰਦੇ ਗੁਰ ਚਰਨ ਪਿਆਰੇ। ਹੁਣ ਪੂਰੇ ਗੁਰੂ ਤੋਂ ਅਸੀਂ ਲਾਹਾ ਕੀ ਲੈਣਾ, ਕਿਵੇਂ ਲੈਣਾ? ਗੁਰੂ ਕੀ ਕਰਦਾ? ਜਿਹੜਾ ਪੂਰਾ ਗੁਰੂ ਹੈ ਨਾ, ਉਹ ਕੀ ਕਰਦਾ? ਉਹ ਕੀ ਕਹਿੰਦਾ ਸਾਨੂੰ? ਪੂਰਾ ਗੁਰੂ ਕਹਿੰਦਾ ਹੈ ਕਿ ਉਸ ਪ੍ਰਭੂ ਦੇ ਨਾਮ ਨੂੰ ਚਿੱਤ ਜੋੜ ਕੇ ਸਿਮਰ। ਸਿਮਰ ਮਨਾ RAM ਨਾਮ ਚਿਤਾਰੇ, ਚਿਤਾਰੇ, ਚਿੱਤ ਵਿੱਚ ਵਸਾ ਕੇ। ਉਸ ਵਾਹਿਗੁਰੂ ਦੇ ਨਾਮ ਨੂੰ ਚਿੱਤ ਵਿੱਚ ਵਸਾ ਕੇ ਚੰਗੀ ਤਰ੍ਹਾਂ ਧਿਆਨ ਦੇ ਨਾਲ ਇਕਾਗਰ ਚਿੱਤ ਹੋ ਕੇ ਉਸ ਪ੍ਰਭੂ ਨੂੰ ਸਿਮਰ। ਪੂਰਾ ਗੁਰੂ ਇਹ ਉਪਦੇਸ਼ ਦਿੰਦਾ, ਸਿਮਰ ਮਨਾ RAM ਨਾਮ ਚਿਤਾਰੇ, ਚਿੱਤ ਜੋੜ ਕੇ ਧਿਆਨ ਦੇ ਨਾਲ ਇਕਾਗਰ ਚਿੱਤ ਹੋ ਕੇ ਉਸ ਨੂੰ ਸਿਮਰ।
ਸਿਮਰ ਮਨਾ RAM ਨਾਮ ਚਿਤਾਰੇ, ਵਸ ਰਹੇ ਹਿਰਦੇ ਗੁਰ ਚਰਨ ਪਿਆਰੇ। ਰਹਾਉ। ਪਰ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਚਿੱਤ ਜੋੜ ਕੇ ਉਹੀ ਸਿਮਰੇਗਾ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜੇਗਾ। ਗੁਰੂ ਦੇ ਚਰਨ ਕਿਹੜੇ ਹਨ? ਗੁਰੂ ਦੀ ਬਾਣੀ ਹੈ, ਗੁਰੂ ਦਾ ਉਪਦੇਸ਼ ਹੈ, ਗੁਰੂ ਦੀ ਸਿੱਖਿਆ ਹੈ, ਗੁਰੂ ਦਾ ਸ਼ਬਦ ਹੈ, ਗੁਰੂ ਦੀ ਬਾਣੀ ਹੈ। ਜਿਹਦੇ ਹਿਰਦੇ ਵਿੱਚ ਗੁਰੂ ਦੀ ਬਾਣੀ ਹੈ, ਜਿਹਦੇ ਹਿਰਦੇ ਵਿੱਚ ਗੁਰੂ ਦਾ ਉਪਦੇਸ਼ ਹੈ, ਗੁਰੂ ਦੀ ਸਿੱਖਿਆ ਹੈ, ਗੁਰੂ ਦਾ ਸ਼ਬਦ ਹੈ, ਉਹੀ ਉਸ ਪ੍ਰਭੂ ਨਾਲ ਧਿਆਨ ਜੋੜ ਸਕਦਾ। ਗੁਰੂ ਦੀ ਬਾਣੀ ਸਾਡਾ ਧਿਆਨ ਉਸ ਪ੍ਰਭੂ ਨਾਲ ਜੋੜਦੀ ਹੈ। ਕਹਿੰਦੇ ਵਸ ਰਹੇ ਹਿਰਦੇ ਗੁਰ ਚਰਨ ਪਿਆਰੇ। ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦੇ ਚਰਨ ਵਸ ਜਾਂਦੇ ਹਨ, ਉਹੀ ਧਿਆਨ ਦੇ ਨਾਲ ਉਸ ਪ੍ਰਭੂ ਨੂੰ ਸਿਮਰ ਸਕਦਾ, ਕਿਉਂਕਿ ਗੁਰੂ ਦੀ ਬਾਣੀ ਨਾਲ ਹੀ ਅਸੀਂ ਉਸ ਰੱਬ ਦਾ ਧਿਆਨ ਧਰ ਸਕਦੇ ਹਾਂ। ਗੁਰੂ ਦੀ ਬਾਣੀ, ਗੁਰੂ ਦਾ ਸ਼ਬਦ ਸਾਡਾ ਧਿਆਨ ਰੱਬ ਨਾਲ ਜੋੜਦਾ। ਜਿਉਂ ਜਿਉਂ ਅਸੀਂ ਗੁਰੂ ਦੀ ਬਾਣੀ ਨੂੰ ਪੜ੍ਹਦੇ ਹਾਂ, ਵਿਚਾਰਦੇ ਹਾਂ, ਸਾਡਾ ਧਿਆਨ ਰੱਬ ਨਾਲ ਜੁੜਦਾ। ਕੌਣ ਜੋੜਦਾ? ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ। ਐਸਾ ਗੁਰ ਬਡਭਾਗੀ ਪਾਈਐ। ਰਹਾਉ। ਹੁਣ ਅਗਲੀਆਂ ਪੰਕਤੀਆਂ ਦੇ ਵਿੱਚ ਫੇਰ ਚੰਗੀ ਤਰ੍ਹਾਂ ਸਮਝ ਆਉਂਦੇ ਹਨ ਕਿ ਭਾਈ ਐਸੇ ਗੁਰੂ ਦੇ ਨਾਲ ਜੁੜੋ, ਐਸੇ ਗੁਰੂ ਦੀ ਸੰਗਤ ਕਰੋ, ਐਸੇ ਗੁਰੂ ਦੇ ਸੇਵਕ ਬਣੋ। ਜਿਹੜਾ ਪੂਰਾ ਗੁਰੂ ਹੈ, ਕਿਵੇਂ ਤਬਦੀਲੀ ਲਿਆਉਂਦਾ? ਕਹਿੰਦੇ ਕਾਮ ਕ੍ਰੋਧ ਲੋਭ ਮੋਹ ਮਨ ਲੀਨਾ। ਗੁਰੂ ਤੋਂ ਬਿਨਾਂ ਮਨੁੱਖ ਕਾਮ ਵਾਸਨਾ ਦੇ ਵਿੱਚ, ਕ੍ਰੋਧ ਵਾਸਨਾ ਦੇ ਵਿੱਚ, ਲੋਭ ਵਾਸਨਾ ਦੇ ਵਿੱਚ, ਮੋਹ ਦੇ ਵਿੱਚ ਫਸਿਆ ਰਹਿੰਦਾ, ਜਿਸ ਨੇ ਪੂਰੇ ਗੁਰੂ ਦਾ ਆਸਰਾ ਨਹੀਂ ਲਿਆ। ਕਹਿੰਦੇ ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਜਿਸ ਨੇ ਪੂਰੇ ਗੁਰੂ ਦਾ ਆਸਰਾ ਨਹੀਂ ਲਿਆ, ਉਹ ਕਾਮ ਕ੍ਰੋਧ ਵਿੱਚ, ਲੋਭ ਦੇ ਵਿੱਚ, ਲੋਭ ਲਾਲਚਾਂ ਦੇ ਵਿੱਚ, ਮੋਹ ਦੇ ਵਿੱਚ ਹੀ ਲੀਨ ਹੋਇਆ ਰਹਿੰਦਾ, ਅੰਨ੍ਹਾ ਹੋਇਆ ਰਹਿੰਦਾ। ਪਰ ਜਦੋਂ ਉਹੀ ਮਨੁੱਖ ਗੁਰੂ ਨਾਲ ਜੁੜ ਜਾਂਦਾ, ਪੂਰੇ ਗੁਰੂ ਨਾਲ ਜੁੜ ਜਾਂਦਾ, ਪੂਰੇ ਗੁਰੂ ਦੀ ਸੰਗਤ ਵਿੱਚ ਆ ਜਾਂਦਾ, ਫਿਰ ਪੂਰਾ ਗੁਰੂ ਕੀ ਕਰਦਾ? ਬੰਧਨ ਕਾਟ ਮੁਕਤ ਗੁਰ ਕੀਨਾ, ਉਹਦੇ ਸਾਰੇ ਬੰਧਨ ਕੱਟ ਦਿੰਦਾ, ਉਸ ਨੂੰ ਮੁਕਤ ਕਰ ਦਿੰਦਾ। ਜਿਹੜਾ ਮਨੁੱਖ ਕਾਮੀ ਹੁੰਦਾ, ਦੂਜੇ ਦੀ ਧੀ ਭੈਣ ਵੱਲ ਗਲਤ ਦੇਖਦਾ, ਪਰਾਏ ਤਨ ਵੱਲ ਗਲਤ ਦੇਖਦਾ, ਜਦੋਂ ਪੂਰੇ ਗੁਰੂ ਨਾਲ ਜੁੜ ਜਾਂਦਾ ਤਾਂ ਉਹਦੀ ਨਿਗਾਹ ਬਦਲ ਜਾਂਦੀ ਹੈ। ਉਹ ਫਿਰ ਕਿਵੇਂ ਦੇਖਦਾ? ਆਪ ਤੇ ਵੱਡੀਆਂ ਮੇਰੀਆਂ ਮਾਵਾਂ, ਆਪ ਦੇ ਬਰਾਬਰ ਦੀਆਂ ਮੇਰੀਆਂ ਭੈਣਾਂ, ਆਪ ਤੇ ਛੋਟੀਆਂ ਮੇਰੀਆਂ ਧੀਆਂ। ਨਿਗਾਹ ਬਦਲਤੀ, ਬੰਦਾ ਤਾਂ ਉਹੀ ਹੈ, ਬੰਦਾ ਉਹੀ ਹੁੰਦਾ। ਇਸ ਤਰੀਕੇ ਦੇ ਨਾਲ ਆਪ ਤੇ ਵੱਡੇ ਸਾਰੇ ਮਾਂ-ਬਾਪ ਬਣ ਜਾਂਦੇ ਹਨ, ਆਪ ਦੇ ਬਰਾਬਰ ਦੇ ਸਾਰੇ ਭੈਣ ਭਾਈ ਬਣ ਜਾਂਦੇ ਹਨ, ਆਪ ਤੇ ਛੋਟੇ ਧੀ ਪੁੱਤਰ ਬਣ ਜਾਂਦੇ ਹਨ। ਗੁਰੂ ਐਸੀ ਤਬਦੀਲੀ ਲਿਆ ਦਿੰਦਾ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਉਹਦੇ ਸਾਰੇ ਬੰਧਨ ਕੱਟ ਦਿੰਦਾ ਗੁਰੂ, ਪੂਰਾ ਗੁਰੂ। ਪੂਰਾ ਗੁਰੂ, ਗੁਰੂ ਦਾ ਸ਼ਬਦ। ਪੂਰਾ ਗੁਰੂ ਇਹ ਨਹੀਂ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਦਰਸ਼ਨ ਕਰ ਲਿਆ, ਮੱਥਾ ਟੇਕ ਕੇ ਮੁੜ ਗਏ। ਪੂਰਾ ਗੁਰੂ, ਪੂਰੇ ਗੁਰੂ ਦੇ ਸ਼ਬਦ ਨਾਲ ਜੁੜਨਾ, ਤਾਂ ਤਬਦੀਲੀ ਆਉਂਦੀ ਹੈ। ਹੁਣ ਅੱਗੇ, ਦੁੱਖ ਸੁੱਖ ਕਰਤ ਜਨਮ ਫੁਨ ਮੂਆ। ਜਦੋਂ ਮਨੁੱਖ ਪੂਰੇ ਗੁਰੂ ਨਾਲ ਨਹੀਂ ਜੁੜਿਆ ਹੁੰਦਾ, ਉਸ ਵਕਤ ਉਹਦੀ ਕੈਸੀ ਹਾਲਤ ਹੁੰਦੀ ਹੈ? ਦੁੱਖਾਂ ਸੁੱਖਾਂ ਵਿੱਚ ਉਲਝਿਆ ਰਹਿੰਦਾ ਹੈ। ਜਦੋਂ ਕੋਈ ਦੁੱਖ ਆ ਗਿਆ, ਘਬਰਾ ਜਾਂਦਾ ਹੈ। ਜਦੋਂ ਸੁੱਖ ਆ ਗਿਆ, ਫਿਰ ਹੰਕਾਰੀ ਬਣ ਜਾਂਦਾ ਹੈ। ਜਦੋਂ ਦੁੱਖ ਆ ਗਿਆ, ਫਿਰ ਉਹਦੀ ਐਸੀ ਹਾਲਤ ਹੁੰਦੀ ਹੈ ਮਰਿਆ ਹੋਇਆ ਵਰਗੀ। ਜਦੋਂ ਸੁੱਖ ਆ ਗਿਆ, ਫਿਰ ਹੰਕਾਰੀ ਬਣ ਜਾਂਦਾ, ਨੱਚਦਾ ਟੱਪਦਾ। ਐਸੀ ਹਾਲਤ। ਦੁੱਖ ਸੁੱਖ ਕਰਤ ਜਨਮ ਫੁਨ ਮੂਆ। ਪਰ ਚਰਨ ਕਮਲ ਗੁਰ ਆਸਰਮ ਦੀਆ। ਜਦੋਂ ਗੁਰੂ ਦੀ ਸੰਗਤ ਵਿੱਚ ਆ ਗਿਆ, ਗੁਰੂ ਨੇ ਆਪਣੇ ਸ਼ਬਦ ਦੇ ਰਾਹੀਂ ਉਹਦਾ ਟਿਕਾਣਾ ਰੱਬ ਦੇ ਚਰਨਾਂ ਵਿੱਚ ਬਣਾ ਦਿੱਤਾ, ਰੱਬ ਨਾਲ ਜੋੜ ਦਿੰਦਾ ਅਤੇ ਉਹਦੇ ਅੰਦਰ ਸ਼ਾਂਤੀ ਪੈਦਾ ਕਰ ਦਿੰਦਾ। ਚਰਨ ਕਮਲ ਗੁਰ ਆਸਰਮ ਦੀਆ, ਆਸਰਮ ਦਾ ਹੁੰਦਾ ਸਹਾਰਾ।
ਗੁਰੂ ਦੇ ਸੋਹਣੇ ਚਰਨ ਕਮਲਾਂ ਵਿੱਚ ਉਹਦਾ ਮਨ ਟਿਕ ਜਾਂਦਾ, ਉਸ ਨੂੰ ਆਸਰਾ ਮਿਲ ਜਾਂਦਾ, ਸਹਾਰਾ ਮਿਲ ਜਾਂਦਾ, ਜਦੋਂ ਪੂਰੇ ਗੁਰੂ ਨਾਲ ਜੁੜ ਜਾਂਦਾ। ਚਰਨ ਕਮਲ ਗੁਰ ਆਸਰਮ ਦੀਐ। ਆਖਰੀ ਪੰਕਤੀਆਂ, ਅਗਨ ਸਾਗਰ ਬੂਡਤ ਸੰਸਾਰਾ। ਗੁਰੂ ਤੋਂ ਬਿਨਾਂ ਸਾਰਾ ਜਗਤ ਮਾਨੋ ਇਹ ਅੱਗ ਨਾਲ ਭਰੇ ਹੋਏ ਸਮੁੰਦਰ ਵਿੱਚ ਡੁੱਬਦਾ ਜਾ ਰਿਹਾ। ਆਹ ਸਾਰਾ ਸੰਸਾਰ ਅੱਗ ਨਾਲ ਭਰਿਆ ਹੋਇਆ। ਇਹਦੇ ਵਿੱਚ ਕਿੰਨੀਆਂ ਅੱਗਾਂ ਵਿਕਾਰਾਂ ਦੀਆਂ, ਜਿਵੇਂ ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਹੰਸ ਹੇਤ ਲੋਭ ਕੋਪ ਨਿਰਦਿਆ, ਕਾਮ ਦੀ ਨਦੀ, ਕ੍ਰੋਧ ਦੀ, ਇਹ ਵਿਕਾਰਾਂ ਦੀਆਂ ਨਦੀਆਂ ਚੱਲ ਰਹੀਆਂ ਮਾਨੋ ਸੰਸਾਰ ਵਿੱਚ। ਇਹਨਾਂ ਨਦੀਆਂ ਦੇ ਵਿੱਚ ਸਾਰਾ ਸੰਸਾਰ ਡੁੱਬਦਾ ਜਾ ਰਿਹਾ ਹੈ। ਕਹਿੰਦੇ ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵੈ ਦੱਝੈ ਨਾਨਕਾ ਤਰੀਐ ਚਰਨੀ ਲੱਗ। ਜਿਹੜੇ ਇਸ ਨਦੀ ਦੇ ਵਿੱਚ ਵੜ ਜਾਂਦੇ ਹਨ, ਉਹ ਤਬਾਹ ਹੋ ਜਾਂਦੇ ਹਨ, ਪਰ ਜਿਹੜੇ ਗੁਰੂ ਦੇ ਚਰਨਾਂ ਨਾਲ ਜੁੜ ਜਾਂਦੇ ਹਨ, ਉਹ ਇਹ ਨਦੀਆਂ ਨੂੰ ਪਾਰ ਕਰ ਜਾਂਦੇ ਹਨ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਅਗਨ ਸਾਗਰ ਬੂਡਤ ਸੰਸਾਰਾ, ਸਾਰਾ ਸੰਸਾਰ ਇਹਨਾਂ ਵਿਕਾਰਾਂ ਦੀ ਅੱਗ ਦੇ ਵਿੱਚ ਡੁੱਬਦਾ ਜਾ ਰਿਹਾ ਹੈ। ਪਰ ਜਦੋਂ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ, ਨਾਨਕ ਬਾਂਹ ਪਕੜ ਸਤਿਗੁਰ ਨਿਸਤਾਰਾ। ਜਦੋਂ ਗੁਰੂ ਦੀ ਸੰਗਤ ਵਿੱਚ ਆ ਗਿਆ, ਗੁਰੂ ਨੇ ਬਾਂਹ ਪਕੜ ਲਈ, ਆਪਣੇ ਚਰਨਾਂ ਨਾਲ ਜੋੜ ਲਿਆ, ਆਪਣੇ ਸ਼ਬਦ ਨਾਲ ਜੋੜ ਕੇ ਉਸ ਦੀ ਸੁਰਤੀ ਬਿਰਤੀ ਨੂੰ ਰੱਬ ਨਾਲ ਜੋੜ ਦਿੰਦਾ ਅਤੇ ਉਹ ਬਚ ਜਾਂਦਾ। ਸੋ ਇਹ ਵਿਚਾਰ ਸੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।